سیوا کرنے اتنا اوکھا نہیں ہے جب ہے کیرتن کتھا کرنا اتنا اوکھا نہیں جب جپ ہے پاٹ پوجا کرنا اتنا اوکھا نہیں ہے جب ہے اٹھ گھنٹے سیوا کرنے والا منک امید نہیں آٹھ منٹ جب کر سکے ਅੱਧ ਅੱਧ ਘੰਟੇ ਕੀਰਤਨ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ 8 ਮਿੰਟ ਜਪ ਕਰ ਸਕੇ 10 10 ਘੰਟੇ ਪਾਠ ਕਰਨ ਵਾਲਾ ਮਨੁੱਖ ਮੈਨੂੰ ਮੇਦ ਨਹੀਂ ਜਪ ਕਰ ਸਕੇ ਇੱਕ ਬਾਣੀ ਪੜ ਨਹੀਂ ਆਉਂਦੀ ਇੱਕ ਬਾਣੀ ਜਪਣੀ ਆਉਂਦੀ ਹੈ ਪੜੰਦੂ ਆਪਣੀ ਮੈਂ ਮੈਂ ਪੜਨਾ ਇਸ ਵਾਸਤੇ ਬਾਣੀ ਯਾਦ ਹੋਵੇ ਪੜਨਾ ਇਸ ਵਾਸਤੇ ਬਾਣੀ ਕੰਠ ਹੋਵੇ पढ़ना इस वास्ते है कि वाणी का बोध होवे वाणी याद होवे अर्थ बोध का पता चले पर जपना इस वास्ते वाणीदारूप हो जाई जप मन मेरे गोविंद की वाणी साधु जन राम रसण बखानी जपो पर गावो पढ़ो सुनो ने तभाई गुरु पूरे तू राखिया गा पढ़ ਪੜਨਾ ਹੈ ਯਾਦ ਕਰਨ ਵਾਸਤੇ ਪੜਨਾ ਹੈ ਅਰਥ ਬੋਧ ਨੂੰ ਸਮਝਾ ਵਾਸਤੇ ਗਾਉਣਾ ਹੈ ਜਪਣਾ ਹੈ ਬਾਣੀ ਦਾ ਰੂਪ ਹੋਣ ਵਾਸਤੇ ਹੁਣ ਮੈਂ ਫਿਰ ਅਰਜ਼ ਕਰਾਂ ਧਾਰਮਿਕ ਜਗਤ ਦਾ ਕੋਈ ਕਰਮ ਵੀ ਇਤਨਾ ਔਖਾ ਨਹੀਂ ਤੀਰਥਾਂ ਦੇ ਜਾਣਾ ਤੀਰਥਾਂ ਦਾ ਇਸ਼ਨਾਨ ਪਾਠ ਪੂਜਾ দান ਸੇਵਾ ਇਤਨਾ ਔਖਾ ਨਹੀਂ ਜਪਣਾ ਹੀ ਔਖਾ ਹੈ ਔਰ ਗੁਰਮਾਨੰਤ ਆਪ ਕਹਿੰਦੇ ਨੇ ਆਖਣ ਔਖਾ ਸਾਚਾ ਇਹ ਹੀ ਔਖਾ ਹੈ ਇਹ ਹੀ ਗੱਤਨਾ ਹੈ ਸਭ ਕੁਝ ਤੁਹਾਨੂੰ ਧਾਰਮਿਕ ਜਗਤ ਵਿੱਚ ਮਿਲੇਗਾ ਪਾਠ ਪੂਜਾ ਕਥਾ ਕੀਰਤਨ ਸੇਵਾ ਦਾਨ ਨੂੰ ਸਭ ਕੁਝ ਮਿਲੇਗਾ ਜਦ ਔਰ ਜਤ ਜਗਤ ਵਿੱਚ ਕਿਸ ਨੂੰ ਸਫਲਤਾ ਮਿਲੀ ਉਹ ਵੀ ਕਰੋਨਾ ਚ ਇੱਕ ਹੈ ਬਾਲਗਨ ਮੈਨੋਂ 42-43 ਸਾਲ ਹੋ ਗਏ ਨਕਾਖਾ ਕਰਦੇ ਬਚਪਨ ਤੋਂ ਮੈਂ ਇਸ ਲੈਂਡ ਵਿੱਚ ਚਲਿਆ ਤੇ ਅੱਜ ਤੱਕ ਵੀ ਮੇਰੀ ਜ਼ਿੰਦਗੀ ਦਾ ਨਿਚੋਰ ਹੈ ਕਿਦਰੇ ਦੋ ਚਾਰ ਸ਼ਹਿਰਾਂ ਤੋਂ ਬਾਅਦ ਇੱਕ ਰਸਕ ਪੁਰਸ਼ ਇੱਕ ਜੁੜੀ ਹੋਈ ਆਤਮਾ ਲੱਗਦੀ ਹੈ ਚੰਦਨ ਤਰਨ ਬਨ ਬਨ ਸਾਧਨਾ ਕੋਰ ਪਰਮਾਏ ਚੰਦਨ ਦਾ ਦਰਸਤ ਹਰ ਜੰਗਲ ਵਿੱਚ ਨਹੀਂ ਹੈ ਕਿਦਰੇ ਕਿਦਰੇ ਜੋ ਰਹੀ ਰੋ ਹਰ ਸ਼ਹਿਰ ਦੇ ਵਿੱਚ ਨਹੀਂ ਹੈ ਕਿਧਰੇ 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 ਤੇ ਹੁਣ ਤੁਸੀਂ ਆਖੋਗੇ ਇਤਨੀ ਔਖਾਈ ਕੀ ਹੈ ਕੀ ਔਖਾਈ ਹੈ ਬਸ ਇਸ ਵਿਚਾਰ ਨੂੰ ਅੱਜ ਸਰਵਨ ਕਰਾ ਕੇ ਕੱਲ ਕੋ ਫਿਰ ਵਿਚਾਰ ਦੀ ਕੁਝ ਰੂਪਰੇਖਾ ਬਦਲਦੇ ਹਾਂ ਤਾਂ ਕਿ ਕੁਝ ਹੋਰ ਪਹਿਲੂਆਂ ਦਾ ਵੀ ਪਤਾ ਚੱਲੇ ਜਾਗਤ ਜੋਤ ਜਪੈ ਸਬਾਸਰ ਇੱਕ ਬਿਨਾ ਮਨ ਨੈਕਨਾ ਪ੍ਰਥਮ ਉਸ ਜਪ ਤੋਂ ਬਿਨਾ ਮਨ ਵਿੱਚ ਕੁਝ ਹੋਰ ਨਾ ਹੋਵੇ। ਜਬਾਨ ਵਾਹਿਗੁਰੂ ਕਰੇ ਮਨ ਉਸ ਨਾਲ ਸੰਮਿਲ ਹੋਵੇ। ਮਨ ਵਿੱਚ ਉਹ ਹੀ ਇਕ ਹੋਵੇ ਵਾਹਿਗੁਰੂ। ਬਾਉ ਮਨ ਸੁਣੇ। ਜਬਾਨ ਜਪੇ। ਹੁਣ ਇਸ ਦਾ ਜੋ ਤਾਕ ਪਰਜ ਹੈ ਸਾਰਾ ਵਿਸਥਾਰ ਮੈਂ ਇਸ ਥੋੜੇ ਜਿਹੇ ਸਮਝ ਥੋੜੇ ਸਾਹਮਣੇ ਰੱਖਾ ਜਿਸ ਵਕਤ ਮਨੁੱਖ ਦੇ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ ਮੈਂ ਬੋਲਣਾ ਹੈ ਜਾਂ ਜਪਣਾ ਹੈ ਬੋਲਣਾ ਹੈ ਹਵਾ ਨਾਭੀ ਨਾਲ ਟਕਰਾਂਦੀ ਦਿਸ ਨਾਫ ਨਾ ਨਾਭੀ ਨੂੰ ਭਾਰਤ ਵਿੱਚ ਗੋਨੇ ਕਹਿੰਦੇ ਨੇ ਗੋਨੇ ਧੋਨੇ ਧੋਨੇ ਕਿਉਂ ਕਹਿੰਦੇ ਨੇ ਆਵਾਜ਼ ਇੱਥੋਂ ਉੱਠਦੀ ਹੈ ਜਿਵੇਂ ਖਾਰੀਆਂ ਚਾਰਨੇ ਨਾ ਅੰਡਕ ਜੇਰਜ ਸੇਤਜ ਉਤਵਜ ਸਭ ਤੋਂ ਵੱਡੀ ਖਾਨ ਅੰਡੇ ਨੇ ਜਿਸ ਤੋਂ ਜੀਵਨ ਪੈਦਾ ਹੁੰਦਾ ਹੈ ਪੰਛੀ ਪੈਦਾ ਹੁੰਦੇ ਨੇ ਸਮੁੰਦਰ ਦੇ ਬਹੁਤ ਸਾਰੇ ਜੰਤੂ ਅੰਡਿਆਂ ਤੋਂ ਪੈਦਾ ਹੁੰਨੇ ਨੇ ਕੀੜੀ ਮੱਛਰ ਇਹ ਸਭ ਅੰਡਿਆਂ ਤੋਂ ਪੈਦਾ ਹੁੰਦੇ ਸਭ ਤੋਂ ਵੱਡੀ ਖਾਨ ਹੈ ਅੰਡ ਜੇਰਜ ਸੇਤਜ ਉਤਵਜ ਫਿਰ ਉਤਵਜ ਇਹ ਬਨਸਪਤੀ ਜ਼ਮੀਨ ਤੋਂ ਜੋ ਪੈਦਾ ਹੁੰਦਾ ਹੈ ਬਨਸਪਤੀ ਇਹ ਦੂਜੀ ਖਾਣ ਹੈ ਤੀਸਰੀ ਖਾਣ ਸਵੈ ਤਜ ਪਸੀਨੇ ਤੋਂ ਜੋ ਪੈਦਾ ਹੁੰਦਾ ਹੈ ਜੂਆ ਚਿਚੜ ਚਮ ਚਿਚੜ ਇਹ ਮੈਲ ਪਸੀਨਾ ਤੇ ਮੈਲ ਦੇ ਮਿਸ਼ਰਤ ਤੋਂ ਜੀਵ ਬਣ ਜਾਂਦਾ ਹੈ ਇਹ ਤੀਜੀ ਖਾਣ ਹੈ ਪੰਛੀਆਂ ਨੂੰ ਚੌਪਾਏ ਜਾਨਵਰਾਂ ਨੂੰ ਔਰ ਮੈਲੇ ਰਹਿਣ ਵਾਲੇ ਮਨੁੱਖਾਂ ਨੂੰ ਵੀ ਚਮਚੇ ਚੜ ਜੂਆ ਹੋ ਜਾਂਦੀ ਚੌਥੀ ਖਾਣ ਹੈ ਪੇਟ ਤੋਂ ਪੈਦਾ ਹੁੰਦੇ ਨੇ ਜੜੇ ਪਸ਼ੂ ਨੇ ਮਨੁੱਖ ਨਹੀਂ ਅੰਡਜ ਜੇਰਜ ਸੇਤਜ ਉਤਬੁਜ ਇਹ ਚਾਰ ਖਾਣਿਆ ਹੁਣ ਮੈਂ ਇਸ ਕਰਾਂ ਬਾਣੀਆਂ ਵੀ ਚਾਰ ਨੇ ਪਰਾ ਪਸੰਤੀ ਮਦਮ ਬੈ ਕਰੇ परापसंती मदमा बैखरी मैं तत्सार निचोड़ आज ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰ ਰਿਹਾ ਹਾਂ ਇਤਿਹਾਸ ਦੇ ਇਸ ਮੇਲੇ ਉਤਰੀ ਨੇ ਸ਼ੁਰੂ ਤੋਂ ਨਹੀਂ ਹੈ ਬਚਪਨ ਤੋਂ ਜੰਗਾ ਭਾਵੇਂ ਮੈਂ ਸਮਝਦਾ ਕੌਮਾਂ ਉਹ ਜਿੰਦਗੀਆਂ ਰਹਿੰਦੀਆਂ ਨੇ ਜਿਨ੍ਹਾਂ ਦਾ ਇਤਿਹਾਸ ਹੋਵੇ ਇਤਿਹਾਸ ਸ਼ਕਲ ਸੂਰਤ ਹੈ ਪਰ ਸਿਧਾਂਤ ਰੂਹ ਹੈ جی رو ہی نہیں تو شکل سورج کتے رہنی ہے مردہ اگر رو نکل گئی تو کنے دن تک رکھا گا آخر مٹی ہوئے گا جلے گا گروانی رو ہے یہ بنیاد ہے یہ مول ہے بانیاں چار میں کھانیاں چار میں دو کھانیاں نے جیر انڈے انہاں تو جڑے پیدا ہوں انہاں کو آواز ہے پنشیاں کو آواز ہے پشو تے منقاں کو آواز ہے یہ جیب کو پیدا اور ہوجوں ہے چمچیچڑ ہے بنسپتی ہے انہوں کو آواز نہیں ہے آواز نہیں ہے انہوں کو گن نہیں ہے لکھوی یتن کریے درخت نہیں بول سکتے لکھوی یتن کریے کیڑے کچھ مکوڑے جیچڑ ان کو آواز نہیں ہے آواز ان کو ہے جو انڈیاں تو پیدا ہوں ہونے آواز ان کو ہے جو جیر تو پیدا ہوں ہو چوپائے جانوراں کول ہے کول ہے پھر منقاں کو ہے آواز ہے ਪਰ ਆਵਾਜ਼ਾਂ ਵਿੱਚੋਂ ਪ੍ਰધાન ਆਵਾਜ਼ ਹੈ ਮਨੁੱਖ ਕੋਲ। ਸਭ ਤੋਂ ਮਨੁੱਖ ਕੋਲ। ਕਿਉਂ? ਇਹ ਆਪਣੀ ਆਵਾਜ਼ ਨੂੰ ਅਲفاظ ਦੇ ਸਕਦਾ ਹੈ, ਆਪਣੀ ਧੁਨ ਨੂੰ ਅक्षर ਦੇ ਸਕਦਾ ਹੈ, ਜਦਕਿ ਪੰਛੀ ਤੇ ਪਸ਼ੂ ਆਪਣੀ ਧੁਨ ਨੂੰ ਅक्षर ਨਹੀਂ ਦੇ ਸਕਦੇ। ਗਰਜ ਹੈ ਸ਼ੇਰ ਦੇ ਕੋਲ, ਬੱਸ ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਭੌਂਕਣਾ ਹੈ ਕੁੱਤੇ ਕੋਲ, ਹੋਰ ਕੁਝ ਵੀ ਨਹੀਂ। कू कू है कोयल को और कुछ भी नहीं काएं काएं है कौवे को कौ। और कुछ भी नहीं पर काएं काएं को कू कू तो फाखण को इतना पता चल जाता है कुत्ता है या कोयल है या कौआ है पर मनुष्य को जोड़ी आवाज है ये अल्फाज दे सकता है जो घुन है ये अक्षर दे सकता है इस वजह से मनुष्य बहुत कुछ बता सकता है बहुत कुछ सुन सकता है क्योंकि अक्षर में ਔਰ ਸਾਰਾ ਗਿਆਨ ਧਿਆਨ ਅਕਸ਼ਰਾਂ ਦੇ ਚਾਖੜੀ ਨਾਮ ਅਕੀਸਾਲਾ ਅਖਰੀ ਗਿਆਨ ਗੇਤ ਗੁਣ ਦਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਿਰ ਸੰਜੋਗ ਵਖਾਂ ਸਾਰੀ ਖੇੜ ਤੇ ਅਖਰਾਂ ਤੇ ਖੜੀਏ ਅਖਰ ਅੰਦਰ ਤ੍ਰਿਭੂਣ ਧਾਰੇ ਪਗਤ ਕਬੀਰ ਕਹਿੰਦੇ ਨੇ ਤਿੰਨ ਲੋਕਾਂ ਦਾ ਗਿਆਨ ਅਖਰਾਂ ਵਿੱਚ ਬੰਦ ਹੈ ਅਖਰ ਖੋਲ ਲੀਏ ਮਨੁੱਖ ਦੇ ਖੋਲੋ ਤੋ ਆਵਾਜ਼ ਰਹਿ ਜਾਂਦੀ ਹੈ ਤੋ ਆਵਾਜ਼ ਤੋਂ ਇਤਨਾ ਪਤਾ ਚਲੇਗਾ ਬਸ ਮਨੁੱਖ ਹੈ ਆ ਆ ਕਰ ਰਿਹਾ ਹੈ ਮਨੁੱਖ جیسے کوکو کو پتا چل رہا ہے کوئل ہے جیسے گرجن تو پتا چل جاتا ہے شیر ہے تو یہ آواز بھی بند ہے اور کچھ نہیں پتا چلے گا تو کوئی اکثر نہیں آواز ہے الفاظ ہے سنسار جو سنبند نے یہ بول کے جڑ رہے ہیں ویخ کے نہیں جڑ رہے تھی کسی کو ویکو کوئی رشتہ نہیں جڑتا ਬੋਲ ਨਾਲ ਜੁੜਦਾ ਹੈ ਜਿੱਥੇ ਸੰਬੰਧ ਹੋਵੇ ਬੰਦਾ ਕਹਿੰਦਾ ਸਾਡੇ ਇੱਥੇ ਬੋਲ ਚਾਲ ਹੈ ਜਿੱਥੇ ਨਾ ਹੋਵੇ ਕਹਿੰਦਾ ਇੱਥੇ ਸਾਡੀ ਬੋਲ ਚਾਲ ਨਹੀਂ ਹੈ